ਅਸੀਂ ਕੋਈ ਚੋਰੀ ਠੱਗੀ ਨਹੀਂ ਕਰਦੇ। ਸਰ ਸਾਡੇ ਦਰਾਂ ਮੂਹਰੇ ਆ ਕੇ ਬਹਿ ਜਾਂਦੇ ਆ। ਹਰ ਬੰਦਾ ਜਿਹੜਾ ਹੈਗਾ ਉਹ ਇੱਕ ਪੱਖ ਸੁਣ ਲੈਂਦਾ। ਅਸੀਂ ਜਿਹੜੇ ਆਗੂ ਹੈਗੇ ਕਿਸਾਨ ਯੂਨੀਅਨ ਦੇ, ਜਿਹੜੇ ਮੇਨ ਆਗੂ ਹੈਗੇ, ਅਸੀਂ ਉਹਨਾਂ ਨੂੰ ਕਵਾਂਗੇ ਕਿ ਤੁਹਾਡੇ ਨਾਮ ਤੇ ਲੋਕ ਸਾਨੂੰ ਬਲੈਕਮੇਲ ਕਰ ਰਹੇ ਆ, ਜਦੋਂ ਕਿ ਇਹ ਮੁੱਦਾ ਤੁਹਾਡੇ ਤੱਕ ਵੀ ਨਹੀਂ ਪਹੁੰਚਦਾ।
ਦੇਖੋ ਜੀ, ਗੱਲ ਇਹ ਹੈ ਕਿ ਜੇ ਅਗਰ ਸਾਡੇ ਵਿੱਚ ਕ- ਕਿਸੇ ਵੀ ਕਿਸਮ ਦਾ ਕੋਈ ਦੋਸ਼ ਨਿਕਲਦਾ ਹੈ ਤਾਂ ਪੁਲਿਸ ਪ੍ਰਸ਼ਾਸਨ ਨੂੰ ਪੂਰਾ ਹੱਕ ਬਣਦਾ ਹੈ ਕਿ ਉਹ ਸਾਡੇ ਤੇ ਕਾਰਵਾਈ ਕਰੇ। ਹੇਠ ਆ ਕੇ ਅਗਰ ਸਾਨੂੰ ਧਮਕਾਇਆ ਜਾਂਦਾ ਕਿ ਮੈਂ ਜੀ ਫਲਾਂ ਜਥੇਬੰਦੀ ਦਾ ਮੈਂਬਰ ਹਾਂ, ਲੇਕਿਨ ਇਦਾਂ ਦੀਆਂ ਗੱਲਾਂ ਕੋਈ ਆਮ ਬੰਦਾ ਆ ਕੇ ਸਾਨੂੰ ਕਿਸੇ ਜਥੇਬੰਦੀ ਦਾ ਨਾਮ ਲੈ ਕੇ ਧਮਕਾਏਗਾ, ਅਸੀਂ ਬਰਦਾਸ਼ਤ ਨਹੀਂ ਕਰਨਾ।
ਸੋ ਜਿਹੜਾ ਅੱਜ ਦਾ ਮੇਨ ਸਾਡਾ ਮੁੱਦਾ ਜੀ, ਜਿਹੜਾ ਪ੍ਰੈਸ ਕਾਨਫਰੰਸ ਦਾ, ਉਹ ਇਹੀ ਹੈ ਜੀ ਕਿ ਸਾਡਾ ਜੇ ਅਸੀਂ ਇਮੀਗ੍ਰੇਸ਼ਨ ਲਾਈਨ ਤੋਂ ਅਸੀਂ ਬਿਲੋਂਗ ਕਰਦੇ ਹਾਂ ਸਾਰੇ, ਤੇ ਅਸੀਂ ਬੱਚਿਆਂ ਦਾ ਭਵਿੱਖ ਬਣਾ ਰਹੇ ਹਾਂ। ਅਸੀਂ ਕੋਈ ਚੋਰੀ ਠੱਗੀ ਨਹੀਂ ਕਰਦੇ। ਸਰਕਾਰ ਨੇ ਸਾਨੂੰ ਇਹਦੇ ਲਈ ਇੱਕ ਲਾਇਸੈਂਸ ਦਿੱਤਾ, ਜਿਹਦੇ ਵਿੱਚ ਕਿ ਸਾਨੂੰ ਵੀਹ ਤੋਂ ਪੱਚੀ ਤਰ੍ਹਾਂ ਦੇ ਸਾਨੂੰ ਅਲੱਗ-ਅਲੱਗ ਐਨਓਸੀਆਂ ਦੇਣੀਆਂ ਪੈਂਦੀਆਂ। ਉਹ ਤੋਂ ਬਾਅਦ ਅਸੀਂ ਜਾ ਕੇ ਇਹ ਕੰਮ ਸਟਾਰਟ ਕਰਦੇ ਹਾਂ। ਸੋ ਇੱਕ ਛੋਟਾ ਜਿਹਾ ਕੋਈ ਬੰਦਾ ਸਾਨੂੰ ਫੋਨ, ਜਿਹੜੀਆਂ ਜਥੇਬੰਦੀਆਂ, ਕਿਸੇ ਦਾ ਫੋਨ ਆ ਜਾਂਦਾ ਜੀ, ਅਸੀਂ ਫਲਾਨਾ ਪ੍ਰਧਾਨ ਬੋਲਦੇ ਹਾਂ ਜੀ, ਫਲਾਨੇ ਪਿੰਡ ਤੋਂ ਬੋਲਦੇ ਹਾਂ, ਤੁਸੀਂ ਚੋਰ ਹੋ, ਤੁਸੀਂ ਠੱਗ ਹੋ, ਤੁਸੀਂ ਇਹ ਤੋਂ ਪੈਸੇ ਵੱਧ ਲੈ ਲਏ, ਤੋਂ ਆਹ ਕਰ ਲਿਆ, ਤੁਸੀਂ ਐਦਾਂ ਕਰਨਾ ਸੀ, ਐਦਾਂ ਕਰਤਾ। ਸੋ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜੇ ਤੁਹਾਨੂੰ ਕੋਈ ਤਕਲੀਫ ਹੈਗੀ, ਅਸੀਂ ਕਿਸੇ ਨਾਲ ਕੋਈ ਚੋਰੀ ਠੱਗੀ ਕਰਤੀ, ਤਾਂ ਤੁਸੀਂ ਜਿਹੜਾ ਹੈ ਸਰਕਾਰ ਕੋਲੇ ਜਾਓ, ਸਰਕਾਰ ਇਸੇ ਕੰਮ ਨੂੰ ਬਣੀ ਹੈ, ਕਾਨੂੰਨ ਕੋਲੇ ਜਾਓ, ਪ੍ਰਸ਼ਾਸਨ ਕੋਲੇ ਜਾਓ। ਬਟ ਇਹ ਨਹੀਂ ਕਿ ਤੁਸੀਂ ਸਾਨੂੰ ਧਮਕੀਆਂ ਦੋਗੇ ਫੋਨ ਤੇ, ਸਾਡੇ ਦਰਾਂ ਮੂਹਰੇ ਆ ਕੇ ਬਹਿ ਜਾਂਦੇ ਆ, ਸਾਡੀ ਕੋਈ ਰੈਪੂਟੇਸ਼ਨ ਨੂੰ ਹਾਰਮ ਕਰਦੇ ਆ, ਜਿਹੜੀ ਕਿ ਸਾਨੂੰ ਰੈਪੂਟੇਸ਼ਨ ਸਾਲਾਂ ਲੱਗ ਜਾਂਦੇ ਆ ਕਮਾਉਣ ਨੂੰ, ਉਸ ਰੈਪੂਟੇਸ਼ਨ ਨੂੰ ਹਾਰਮ ਕਰਦੇ ਆ, ਕਿਉਂਕਿ ਹਰ ਬੰਦਾ ਜਿਹੜਾ ਹੈਗਾ ਉਹ ਇੱਕ ਪੱਖ ਸੁਣ ਲੈਂਦਾ। ਕੋਈ ਜਨਤਾ ਸਾਡੇ ਮੂਹਰੇ ਪੰਜਾਹ ਬੰਦੇ ਆ ਕੇ ਬਹਿ ਗਏ ਕਿਸਾਨ ਯੂਨੀਅਨ ਦੇ ਕਿ ਇਹ ਠੱਗ ਹੈ ਜੀ, ਫਲਾਣੇ ਫਲਾਣਾ ਏਜੰਟ ਠੱਗ ਹੈ। ਉਹ ਜਿਹੜੇ ਲੋਕ ਆ ਉਹ ਇੱਕ ਪੱਖ ਸੁਣ ਲੈਂਦੇ ਕਿ ਯਾਰ ਇਹ ਬੰਦੇ ਪੰਜਾਹ ਬੰਦੇ ਇਕੱਠੇ ਹੋ ਗਏ ਤਾਂ ਸ਼ਾਇਦ ਇਹ ਬੰਦੇ ਸਹੀ ਹੋਣਗੇ, ਜਦੋਂ ਕਿ ਹਮੇਸ਼ਾ ਜਿਹੜਾ ਇਕੱਠ ਹੈ ਉਹ ਸਹੀ ਨਹੀਂ ਹੁੰਦਾ। ਸੋ ਪੱਖ ਦੋਨੋਂ ਹੀ ਸੁਣਨੇ ਚਾਹੀਦੇ ਆ। ਅਸੀਂ ਜਿਹੜੇ ਆਗੂ ਹੈਗੇ ਕਿਸਾਨ ਯੂਨੀਅਨ ਦੇ, ਜਿਹੜੇ ਮੇਨ ਆਗੂ ਹੈਗੇ, ਅਸੀਂ ਉਹਨਾਂ ਨੂੰ ਕਵਾਂਗੇ ਕਿ ਤੁਹਾਡੇ ਨਾਮ ਤੇ ਲੋਕ ਸਾਨੂੰ ਬਲੈਕਮੇਲ ਕਰ ਰਹੇ ਆ, ਜਦੋਂ ਕਿ ਇਹ ਮੁੱਦਾ ਤੁਹਾਡੇ ਤੱਕ ਵੀ ਨਹੀਂ ਪਹੁੰਚਦਾ। ਇਹ ਮੁੱਦਾ ਤੁਹਾਡੇ ਤੱਕ ਵੀ ਨਹੀਂ ਪਹੁੰਚਦਾ, ਕਿਉਂਕਿ ਇਹ ਗੇਮ ਹੁੰਦੀ ਹੈ, ਕੁਝ ਪੈਸਿਆਂ ਦੀ ਗੇਮ ਹੁੰਦੀ ਹੈ, ਬਲੈਕਮੇਲਿੰਗ ਦੀ ਗੇਮ ਹੈ, ਤਾਂ ਉਹਨਾਂ ਤੁਹਾਡੇ ਨਿਗਾਹ 'ਚ ਨਹੀਂ ਕਰਾਇਆ ਜਾਂਦਾ। ਸੋ ਤੁਹਾਡੀ ਜਿਹੜੀ ਜਥੇਬੰਦੀ ਹੈ, ਮੇਨ ਜਿਹੜੀਆਂ ਜਥੇਬੰਦੀਆਂ, ਉਹਨਾਂ ਦਾ ਨਾਮ ਖਰਾਬ ਕੀਤਾ ਜਾਂਦਾ। ਫਰਕ ਇਹ ਉਹਨਾਂ ਨੂੰ ਪੈਂਦਾ ਜਿਹੜੇ ਉੱਪਰ ਬੈਠੇ ਆ। ਸੋ ਇਸ ਲਈ ਅਸੀਂ ਇਹ ਗੱਲ ਕਵਾਂਗੇ ਕਿ ਜ਼ਰੂਰ ਪਲੀਜ਼ ਜ਼ਰੂਰ ਪੁਸ਼ਟੀ ਕਰ ਲਿਆ ਕਰੋ ਪ੍ਰਧਾਨ ਜੀ, ਜਿਹੜੇ ਵੀ ਜਥੇਬੰਦੀਆਂ ਦੇ ਪ੍ਰਧਾਨ ਜੀ ਹੈਗੇ ਆ, ਮੇਨ ਕਿਸਾਨੀ ਆਗੂ ਹੈਗੇ ਆ, ਕਿ ਜ਼ਰੂਰ ਪੁਸ਼ਟੀ ਕਰ ਲਿਆ ਕਰੋ, ਫੇਰ ਹੀ ਤੁਸੀਂ ਕਿਸੇ ਬੰਦਿਆਂ ਦੀ ਡਿਊਟੀ ਲਾਇਆ ਕਰੋ। ਐ ਇਹਨਾਂ ਲੋਕਾਂ ਖਾਤਰ, ਕੁਝ ਲੋਕਾਂ ਖਾਤਰ ਜਿਹੜੀ ਸਾਰੀ ਜਥੇਬੰਦੀ ਖਰਾਬ ਹੁੰਦੀ ਹੈ।
ਮੁੱਦਾ ਮੇਨ ਤਾਂ ਇਹੀ ਹੈ ਜੀ ਵੀ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਆਪਦੇ ਆਪ ਦੇ ਵਿੱਚ ਪੁਲਿਸ, ਆਪਦੇ ਆਪ ਦੇ ਵਿੱਚ ਕਚਹਿਰੀ ਬਣੇ ਹੋਏ ਹੈਗੇ ਆ, ਉਹਨਾਂ ਲੋਕਾਂ ਵਾਸਤੇ ਮੁੱਦਾ ਹੈਗਾ ਮੇਨ। ਤੇ ਉਹ ਕਹਿੰਦੇ ਵੀ ਅਸੀਂ ਕੋਰਟ ਹੈਗੇ ਆ, ਅਸੀਂ ਵਕੀਲ ਹੈਗੇ ਆ ਤੇ ਜੱਜ ਵੀ ਅਸੀਂ ਆ ਤੇ ਫੈਸਲਾ ਅਸੀਂ ਦੇਣਾ ਹੈਗਾ। ਤੇ ਉਹ ਉਹ ਲੋਕ ਨੇ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਕੋਈ ਬਹੁਤੀ ਜ਼ਿਆਦਾ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਵੀ ਨੌਲੇਜ ਹੈ, ਤੇ ਇੰਨਾ ਗੰਦੇ ਤਰੀਕੇ ਨਾਲ ਉਹ ਬੋਲਦੇ ਆ ਸਾਨੂੰ ਆ ਕੇ, ਉਹ ਬਹੁਤ ਗਲਤ ਹੈਗੀ। ਤੇ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਇਹਨਾਂ ਲੋਕਾਂ ਦੇ ਉੱਤੇ ਲਗਾਮ ਪਾਈ ਜਾਵੇ, ਕਿਉਂਕਿ ਇਹ ਕਿਸੇ ਵੀ ਕਾਨੂੰਨ ਤੋਂ ਉੱਪਰ ਨਹੀਂ ਹੋ ਸਕਦੇ, ਨਾ ਅਸੀਂ ਹਾਂ ਤੇ ਨਾ ਇਹ ਹੋ ਸਕਦੇ ਆ। ਤੇ ਨੰਬਰ ਦੋ, ਅਸੀਂ ਇੱਕ ਰਿਕੁਐਸਟ ਹੈ ਸਾਡੀ ਜਿੰਨੀਆਂ ਵੀ ਕਿਸਾਨ ਯੂਨੀਅਨ ਐਸੋਸੀਏਸ਼ਨ ਦੇ ਪ੍ਰਧਾਨ ਨੇ ਵੀ ਜਿਹੜੇ ਰੁਤਬੇ ਤੁਸੀਂ ਲਏ ਨੇ ਜਾਂ ਜਿਹੜਾ ਤੁਸੀਂ ਇੱਕ ਤਰ੍ਹਾਂ ਦੀ ਸਮਾਜ ਦੇ ਵਿੱਚ ਆਪਦੀ ਇੱਜ਼ਤ ਬਣਾਈ ਹੈ, ਕਿਤੇ ਇਹ ਨਾ ਹੋਵੇ, ਬਹੁਤ ਕੁਰਬਾਨੀਆਂ ਨਾਲ ਬਣਾਈ ਹੈ, ਕਿਤੇ ਇਹ ਨਾ ਹੋਣ ਵੀ ਇਹ ਕੁਛ ਜਿਹੜੇ ਪੰਜ ਚਾਰ ਪਰਸੈਂਟ ਲੋਕ ਨੇ ਜਿਹੜੇ ਤੁਸੀਂ ਅੱਗੇ ਕੀਤੇ ਹੋਏ ਨੇ, ਇਹ ਤੁਹਾਡੀ ਸਾਰੀ ਰੈਪੂਟੇਸ਼ਨ ਤੁਹਾਡੀ ਜ਼ੀਰੋ ਕਰ ਦੇਣ। ਸਾਨੂੰ ਥ੍ਰੈਟ ਆਇਆ ਜੀ, ਤਾਂ ਅਸੀਂ ਤਾਂ ਅੱਜ ਅਸੀਂ ਇਕੱਠੇ ਆ ਤੇ ਹੁਣ ਅਸੀਂ ਡਾਇਰੈਕਟ ਨਾਮ ਨਹੀਂ ਲਵਾਂਗੇ, ਤੇ ਜਿਨ੍ਹਾਂ ਲੋਕਾਂ ਨੇ ਕੀਤਾ ਹੈਗਾ ਤੇ ਉਹਨਾਂ ਨੂੰ ਪਤਾ ਹੈਗਾ ਵੀ ਅਸੀਂ ਕਿੰਨਾ ਕਰਕੇ ਇਹ ਹੋਇਆ। ਠੀਕ ਹੈ, ਮੈਨੂੰ ਵੀ ਆਇਆ ਤੇ ਪ੍ਰਧਾਨ ਜੀ ਨੂੰ ਵੀ ਆਇਆ, ਤੇ ਅੱਜ ਅਸੀਂ ਮਜਬੂਰ ਹੋ ਗਏ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਲਈ। ਅੱਜ ਅਸੀਂ ਆ, ਹੋ ਸਕਦਾ ਕੱਲ੍ਹ ਨੂੰ ਸਾਰਾ ਪੰਜਾਬ ਇਕੱਠਾ ਹੋਵੇ।